ਐਂ ਤਾਂ ਨਹੀਂ ਗੱਲ ਲੋਟ ਆਉਣੀ ਗੀ। ਇੱਥੇ ਕਿਹੜਾ ਦੂਰ ਦੂਰ ਤੱਕ ਕੋਈ ਹੈਗਾ ਗਾ। ਮੈਂ ਕਹਿੰਦੀ ਆ ਦੋ ਥੱਬੀਆਂ ਇਸੇ ਦੀ ਵੱਢ ਲੈਣੀ ਮੱਕ ਜੇ ਦੀਆਂ ਹਨਾ। ਚੱਲ ਮਣਾ ਇਹੀ ਵੱਢ ਲਾ, ਕੁਛ ਨਹੀਂ ਹੁੰਦਾ, ਜਦੋਂ ਨੂੰ ਕੋਈ ਆਊਗਾ ਉਦੋਂ ਤਾਂ ਮੈਂ ਭੱਗ ਜੂੰਗੀ।
ਏ ਕੁੜੀਏ,
ਕੌਣ ਆ ਗਿਆ?
ਨਾ ਤੂੰ ਐ ਮੱਕ ਵੱਢੀ ਨੀ, ਕਿਹਨੂੰ ਪੁੱਛ ਕੇ ਪਹਿਲਾਂ ਬੜੀ ਐ ਬਾਂਹ ਚ?
ਬਈ ਮੈਂ ਤਾਂ ਬਸ ਆ ਥੋੜਾ ਪਤਾ ਘਾਹ ਜਿਹਾ ਵੱਢਦੀ ਸੀਗੀ।
ਕਾ ਹੋਇਆ ਕਾ ਜਿਹੜਾ ਹੱਥ ਬੇਕੂਫ ਬਣਾਈ ਨੇ ਸਾਰਾ ਦਿਨ।
ਬਾਈ ਜੀ ਮੈਂ ਮੈਂ ਤਾਂ ਬਸ
ਮੈਂ ਤੇਰੇ ਵਾਸਤੇ ਬੀਜੀ ਐ, ਲੱਗ ਗਿਆ ਹੁਣ ਸਾਰ ਮੱਕੀ ਐ, ਚਾਰ ਵਾਲੀ ਮੱਕੀ ਐ।
ਬਾਈ ਜੀ ਆ ਤਾਂ ਮੈਥੋਂ ਗਲਤੀ ਆ ਵੱਢੇ ਗਏ, ਮੈਂ ਤਾਂ ਘਾਹ ਉਹ ਦੇਖੋ ਘਾਹ ਹੀ ਵੱਢੇ ਆ।
ਗਾਂ ਗਲਤੀ ਨਹੀਂ ਵੱਢੀ ਜਾਂਦੇ ਹੁੰਦੇ, ਗਲਤੀ ਨਾਲ ਮੱਕੀ ਦੇ ਹੁੰਦਾ ਅੱਬਾ ਦਾ ਵੜਨ ਦਾ ਕੰਮ ਨਹੀਂ ਮੱਕੀ 'ਚ। ਜੇ ਕੱਖ ਕੋਤਨੇ ਤੂੰ ਉਹ ਉਨੱਤੀ ਸੌ ਖਾਲਾਂ 'ਚ ਗੋਤਲਾ, ਇਹ 'ਚ ਬਾਣ ਦੇ ਵਿੱਚੋਂ ਜ਼ਰੂਰੀ ਗੋਤਨੇ ਆ ਤੂੰ।
ਬਾਈ ਜੀ
ਅੱਬਲ ਦਾ ਮੈਂ ਦਵਾਈ ਕਰੀ ਹੋਈ ਸੀ, ਫਿਰ ਤੁਸੀਂ ਕਹੋ ਸਾਡਾ ਪਸ਼ੂ ਮਰ ਗਿਆ ਫਲਾਣਾ, ਹਟਦੀਆਂ ਤੁਸੀਂ ਆਪ ਨਹੀਂ। ਸਾਰਾ ਦਿਨ ਸੁੰਨਿਆ ਭਾਲਦੇ ਰਹਿੰਦੇ ਹੋ ਖੇਤ ਵੀ ਕਿਹੜੇ ਵੇਲੇ ਕੋਈ ਬੰਦਾ ਕਿਤੇ ਪਾਸੇ ਦੇਖਿਆ ਨਹੀਂ, ਉਹਦੀ ਵਿੱਚ ਚੁੱਪ ਕਰਕੇ ਮੱਕ ਨੂੰ ਵਾਢਾ ਲਾ ਲੈਂਦੇ, ਜਿਵੇਂ ਕੋਈ ਮੱਕ ਤੇ ਬੀਜ ਕੇ ਹੀ ਅੰਗੀ ਹੁੰਨੀ ਆ ਤੂੰ।
ਬਾਈ ਆ ਬਸ ਮੈਂ ਥੋੜੇ ਜਿਹੇ ਕੱਖ ਜਿਹੇ ਵੱਢੇ ਬਸ।
ਬਾਈ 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 ਇਹਦਾ ਅਰਖੀ ਐ ਤੇਰੇ ਵਾਸਤੇ ਬੀਜਿਆ ਇਹ। ਕੰਮ ਉਹ ਸਾਡਾ ਪਿੱਸੂ ਲੜ ਜਾਂਦਾ। ਤੈਨੂੰ ਉਦੋਂ ਮੈਂ ਕਿਹਾ ਸੀ ਵਿੱਚ ਦੋ ਚ ਫੋਸ ਸਿੱਟਿਆ ਵੀ ਮੈਂ ਸੂਈ ਮਾੜੇ ਜਿਹੇ ਉਹਨੇ ਗ- ਹੈ ਨਹੀਂ ਸੀ ਤੇਰੀ ਭਾਬੀ, ਤੇ ਉਹ ਤਾਂ ਤੂੰ ਕਹਿੰਦੀ ਮੈਨੂੰ ਤਾਂ ਕੰਮ ਹੀ ਐ।
ਬਾਈ ਬਸ
ਮੱਕੀ ਵਾਲਾ ਤੁਸੀਂ ਬਾਹਰ ਚ ਵੜ ਜਾਂਦੇ ਹੋ, ਤੁਰਦੀ ਲੱਗ ਤੂੰ ਇੱਥੇ ਆਦਾ।
ਬਾਈ ਆ ਥੋੜੇ ਜਿਹੇ ਕੱਖ ਜਿਹੇ ਲੈ ਜਾਣ
ਆ ਬਸ ਥੋੜਾ ਥੋੜਾ ਨਾ ਲੋੜ ਨਹੀਂ ਮੈਨੂੰ ਤਾਂ ਤੇਰੇ ਵਾਸਤੇ। ਤੈਨੂੰ ਨਾ ਤੁਹਾਨੂੰ ਐ ਪਤਾ ਲੱਗਦਾ ਵੀ ਇਹ ਮੱਕੀ ਐ ਚਾਰ ਵਾਲੀ, ਚੁੱਪ ਕਰਕੇ ਵਾਢਾ ਲਾ ਲੈਂਦੇ ਹੋ।
ਚੱਲ ਕੋਈ ਨੀ।
ਸਾਰਾ ਦਿਨ ਤੁਰਦਾ ਤੁਰਦਾ ਲੈ ਕੇ ਪੱਲੀ ਜੀ ਆਪਦੀ। ਆ ਅੱਜ ਜਦੋਂ ਮੱਕੀ ਵਾਲੇ ਫੇਰ ਕਹੇ ਕਿ ਮੈਨੂੰ ਟੋਕਾ ਕਰਕੇ ਵੀ ਸਿੱਟਿਆ। ਸਾਰਾ ਦਿਨ ਕੰਮ ਨਹੀਂ ਧੰਦਾ ਨਹੀਂ ਕੋਈ, ਸਾਰਾ ਦਿਨ ਐ ਭਾਲਦੇ ਰਹਿੰਦੇ ਵੀ ਜੱਟ ਜੀ ਵੀ ਖੇਤ ਹੈ ਹੀ ਨਹੀਂ, ਵੀ ਆਪਣੇ ਵਾਸਤੇ ਹੀ ਹੈ, ਤੇ ਸਾਨੂੰ ਕਾਹਨੂੰ ਕੁਝ ਚਾਹੀਦਾ, ਸੋਨੂੰ ਸਾਰਾ ਕੁਝ ਚਾਹੀਦਾ। ਚਾਰ ਚਾਰ ਪਸ਼ੂ ਬੰਨ ਲੈਣ, ਆਹੀ ਕੰਮ ਹੈ ਬਸ ਲੋਕਾਂ ਦੇ ਖੇਤਾਂ 'ਚ ਵੀ ਜਦੋਂ ਉਹਨੂੰ ਪ- ਪੈਂਦਾ ਨਹੀਂ ਫੇਰ ਬੰਨੇ ਕਿਉਂ ਉਹ? ਕੰਮ ਕਰਨਾ ਨਾ ਹੋਵੇ, ਮੁਫਤ ਦਾ ਹੋਵੇ ਸਾਰਾ ਕੁਝ। ਵੀ ਇਹ ਦੱਸ ਕਿੰਨਾ ਮਹਿੰਗਾ ਬੀ ਆ ਇਹ। ਸਾਰਾ ਦਿਨ ਆਪਦਾ ਭਾਲਦੇ ਰਹਿੰਦੀਆਂ। ਲੈ ਲੈ ਇਹਨਾਂ ਨੇ।
ਹਾਏ ਰੱਬਾ, ਬੰਦੇ ਤੋਂ ਬਿਨਾਂ ਤਾਂ ਨਾ ਬੁੜੀ ਦੀ ਵੀ ਕੋਈ ਕਦਰ ਨਹੀਂ ਹੈਗੀ ਗੀ। ਲੈ ਭੋਰਾ ਕੱਖ ਹੀ ਵੱਢੇ ਸੀ, ਕਿੰਨਾ ਹਯਾ ਲਾ ਲਾ ਸਿੱਟਿਆ ਮੇਰਾ। ਜਦੋਂ ਆਪ ਹੁੰਦਾ ਸੀ ਆਹ ਕੰਮ ਤਾਂ ਦੂਰ, ਮੈਨੂੰ ਬਾਹਰ 'ਚ ਵੀ ਨਹੀਂ ਸੀ ਕਦੇ ਖੜਨ ਦਿੱਤਾ। ਹੁਣ ਦੇਖ ਕਿੰਨੀ ਮਜਬੂਰੀ ਬਣ ਗਈ ਮੇਰੀ, ਮੈਨੂੰ ਖੇਤਾਂ 'ਚ ਧੱਕੇ ਖਾਣੇ ਪੈਂਦੇ ਆ। ਤੇ ਉਹ ਮੰਮੀ ਜੀ ਦੇਖ ਲਓ, ਸਾਰਾ ਦਿਨ ਉਮੀਦ ਦੀ ਕਰੀ ਜਾਂਦੀ ਰਹਿੰਦੀ ਆ, ਮੇਰੇ ਬਾਰੇ ਇੱਕ ਵਾਰੀ ਵੀ ਨਹੀਂ ਸੋਚਦੀ ਹੈਗੀ ਵੀ ਮੈਂ ਕਿਵੇਂ ਟਾਈਮ ਪਾਸ ਕਰਦੀ ਆ। ਚੱਲ ਮੈਂ ਹੁਣ ਮੈਨੂੰ ਵਕਤ ਹੈਗਾ ਲੰਘਾਉਣਾ ਪਊਗਾ।
ਤੇ ਖਰ ਦੁਪਹਿਰੇ ਕਿੱਧਰ ਨਿਕਲੀ ਐ, ਨਾ ਕਿਸੇ ਨੂੰ ਦੱਸ ਕੇ ਗਈ ਐ।
ਓਹੋ, ਕੀ ਹਾਲ ਆ ਭਾਬੀ?
ਭਾਬੀ ਤਾਂ ਠੀਕ ਆ ਵੇ, ਇੰਨੀ ਗਰਮੀ 'ਚ ਤੂੰ ਕਿੱਧਰੋਂ ਆਇਆ?
ਉਹ ਭਾਬੀ, ਆਉਣਾ ਹੀ ਪੈਂਦਾ ਹੁੰਦਾ, ਠੀਕ ਹੈ।
ਹਾਏ ਵੇ ਮੇਰੇ ਰੱਬਾ, ਹੋ ਹੋ, ਅੱਜ ਤਾਂ ਮੈਂ ਗਲਤੀ ਕਰ ਬੈਠੀ। ਜੇ ਕੱਖ ਜੇ ਵੱਢ ਲਿਆਉਂਦੀ, ਪਸ਼ੂਆਂ ਨੂੰ ਪਾ ਤਾਂ ਦਿੰਦੀ। ਮੈਂ ਮੇਰੇ ਵੀ ਲਾਲਚ ਆ ਗਿਆ। ਹੁਣ ਕੀ ਕਰਾਂ ਮੈਂ? ਸੁੱਕੀ ਜਿਹੀ ਤੂੜੀ ਜਿਹੀ ਰਲਾ ਦਿੰਦੀ ਹਾਂ। ਪਰ ਇੱਕ ਗੱਲ ਹੈ, ਸ਼ੁਕਰ ਆ ਹਜੇ ਜੇ ਉਹਨੇ ਕਿਤੇ ਐਂ ਕਹਿ ਤਾ ਹੁੰਦਾ ਵੀ ਮੈਂ ਕਿਸੇ ਸਰਪੰਚ ਕੋਲੇ, ਮੈਂਬਰ ਕੋਲੇ ਇਤਲਾਹ ਦਿੰਦਾ, ਫਿਰ ਮੇਰੀ ਤਾਂ ਪਿੰਡ 'ਚ ਬੇਇੱਜ਼ਤੀ ਹੋ ਜਾਂਦੀ। ਇੰਨਾ ਵੀ ਸ਼ੁਕਰ ਹੈਗਾ ਉਹਨੇ ਮੈਨੂੰ ਕੁਛ ਨਹੀਂ ਕਿਹਾ। ਚੱਲ ਮਣਾ, ਸੁੱਕੀ ਜਿਹੀ ਤੂੜੀ ਜਿਹੀ ਰਲਾ ਦੇ। ਆਏ ਹਾਏ, ਇਹਦਾ ਕੋਈ ਟਾਈਮ ਨਹੀਂ ਹੈਗਾ, ਕਦੋਂ ਸੂਪੇ।
ਸਮਝਾ ਦਿਆ ਕਰ, ਸਿਖਰ ਦੁਪਹਿਰੇ ਮੇਰੇ ਰਮਿਆ ਮੱਕ ਸੀ ਤੇ ਮ- ਮ- ਮੱਕ ਵੱਢੀ ਜਾਵੇ।
ਮੇਰੀ ਗੱਲ ਸੁਣ ਭਾਈ, ਤੂੰ ਤਾਂ ਮੇਰੇ ਕੋਲੇ ਲਾਂਭਾ ਦੇਣ ਆ ਗਿਆ। ਮੁੰਡਾ ਕਾਹਦਾ ਮੁੱਕ ਗਿਆ ਤਾਂ ਮੇਰੇ ਹੱਥੋਂ ਨਿਕਲ ਗਈ। ਚੁੱਪ ਕਰਕੇ ਨਾ ਪੱਲੀ ਚੱਕ ਕੇ ਨਾਲੇ ਦਾਤੀ ਚੱਕ ਲੈਂਦੀ ਐ ਤੇ ਬਾਣਾ 'ਚ ਤੁਰ ਪੈਂਦੀ ਐ, ਆਪਦੀ ਮੱਝ ਨੂੰ ਆਪ ਰਜਾਊਗੀ।
ਮੈਂ ਤਾਂ ਇਹ ਕਹਿਣਾ ਫਿਰ ਭਾਬੀ, ਮੇਰੀ ਤਾਂ ਮੱਕੀ ਸੀ ਨਾ, ਚਾਰ ਵਾਲੀ ਮੱਕੀ ਆ, ਗਾਂ ਵੱਢਣ ਦਾ ਦੱਸ ਅੱਗੇ ਦੱਸ ਕੀ ਕਰੇ। ਫਿਰ ਅਗਲਾ ਕਹਿੰਦਾ ਬੁੜੀਆਂ ਨੂੰ ਕੁਝ ਬੋਲਦਾ, ਪੁੱਠਾ ਬੋਲਦਾ, ਪੁੱਠਾ ਬੋਲਣਾ ਨਾ, ਮੈਂ ਦੱਸ ਹੋਰ ਕੀ ਕਰਾਂ? ਵੀ ਇੰਨੀ ਤਾਂ ਉਹਨੂੰ ਅਕਲ ਹੈਗੀ ਆ ਵੀ ਇਹ ਚ ਖੱਬਲ ਤੇ ਕਹਿੰਦੀ ਮੈਂ ਕੱਖ ਚ ਜਦੋਂ ਮੈਂ ਆ ਗਿਆ ਉੱਤੇ ਆ ਗਿਆ, ਕਹਿੰਦੀ ਮੈਂ ਕੱਖ ਗੋਦਦੀ ਸੀ, ਕੱਖ ਗਾਹਾਂ ਹੱਥ 'ਚ ਮੱਕੀ ਵੱਢੀ ਮੇਰੀ।
ਫਿਰ ਹੁਣ ਭਾਈ ਸਾਡੇ ਕੀ ਸਾਰੇ ਆ, ਦੋ ਤਿੰਨ ਮਾਰਦਾ ਖਿੱਚ ਕੇ।
ਉਹ ਫਿਰ ਭਾਬੀ ਤੂੰ ਕਹਿਣ ਲੱਗ ਜਾਏਂਗੀ, ਠੀਕ ਹੈ, ਵੀ ਨੂੰਹ ਨੂੰ ਮੇਰੀ ਨੂੰ ਐਂ ਕਹਤਾ, ਫਲਾਨਾ ਕਹਤਾ। ਮੈਂ ਤਾਂ ਤੈਨੂੰ ਹੁਣ ਤੈਨੂੰ ਇੱਕ ਕਹਿਣਾ ਤਲਾਹ ਦੇਣੀ ਸੀ, ਤੈਨੂੰ ਦੇਤੀ। ਫਿਰ ਕੱਲ ਨੂੰ ਨਾ ਕਹੇ ਵੀ ਮੈਂ ਪੰਚਾਇਤ 'ਚ ਸੱਦੂ ਭਈ ਫਿਰ ਇਕੱਠ ਕਰਕੇ।
ਚੱਲ ਕੋਈ ਨਾ ਭਾਈ, ਅੱਜ ਤਾਂ ਜਿਹੜੀ ਉਹਨੇ ਕਮਲੀ ਨੇ ਗਲਤੀ ਕਰਨੀ ਸੀ ਕਰਤੀ ਆ। ਪੰਚਾਇਤ ਦਾ ਹਾੜੇ ਮੇਰਾ ਵੀਰ, ਇਹੋ ਜੀ ਗੱਲ ਨਾ ਕਰੀ। ਕੋਈ ਨਾ, ਮੈਂ ਸਮਝਾਉਂਗੀ ਉਹਨੂੰ। ਉਹ ਤਾਂ ਨਾ ਮੇਰੇ ਤਾਂ ਬੱਸ ਤੋਂ ਬਾਹਰ ਹੈ ਗੱਲ।
ਉਹ ਭਾਈ ਭਾਬੀ, ਬੱਸ ਤੋਂ ਬਾਅਦ ਮੇਰੇ ਤੋਂ ਕਿਰਾਂ ਤੇਰੇ ਦੇਖ, ਤੈਨੂੰ ਦੱਸਣ ਦਾ ਫਰਜ਼ ਸੀ, ਮੈਂ ਤੈਨੂੰ ਦੱਸਤਾ। ਇਸ ਤੋਂ ਬਾਅਦ ਜੇ ਮੈਂ ਕਿਤੇ ਮੇਰੇ ਖੇਤ 'ਚ ਵੜਦੀ ਦੇਖ ਲਈ ਜਾਂ ਉੱਥੇ ਮੱਕ ਕੋਲੇ ਖੜੀ ਦੇਖ ਲਈ, ਮੈਂ ਤੁਹਾਡੇ ਨਾਲ ਉਹ ਕਰੂੰਗਾ, ਫੇਰ ਨਾ ਕਿਹੋ।
ਉਹ ਉਹ ਤਾਂ ਚੱਲ ਭਾਈ, ਹੁਣ ਮੇਰੀ ਗੱਲ ਸੁਣ, ਚਾਰ ਵਾਸਤੇ ਤੂੰ ਮੱਕ ਬੀਜਿਆ, ਹੁਣ ਕਾਹਨੂੰ ਨੁਕਸਾਨ ਕਰਨਾ ਹੈ? ਹੁਣ ਤਾਂ ਨਾ ਕੱ- ਕੱਖ ਨੂੰ ਵੀ ਬੁੜੀਆਂ ਨਹੀਂ ਜਾਂਦੀਆਂ ਮੱਖ 'ਚ।
ਉਹੀ ਤਾਂ ਗੱਲ ਆ, ਅੱਗ ਤਾਂ ਲੱਗੀ ਜਾਂਦੀ ਹੈ ਗਰਮੀਆਂ ਦੀ, ਫਿਰ ਐ ਨਹੀਂ ਦੇਖਦੇ ਆ ਵੀ ਦੱਸ ਕੀ ਗੱਲ ਹੈ, ਵੀ ਚੱਲ ਤੂੰ ਖੱਬਲ ਖੋਤਣਾ ਖੱਬਲ ਖੋਤਲਾ, ਵੀ ਮੱਕੀ ਆਈ ਮੱਕੀ ਮ, ਤਾਂ ਮਾੜੀ ਮਾੜੀ ਮੱਕੀ ਹੈ ਵੀ ਆਪ ਦਾ ਇਹ ਲੋਕਾਂ ਦਾ ਸ- ਸਾਰਾ ਦਿਨ ਬੁੜੀਆਂ ਹੋਰ ਬਥੇਰੀਆਂ ਆਉਂਦੀਆਂ, ਉੱਥੇ ਜਾ ਕੇ ਬੈਠਣਾ ਪੈਂਦਾ।
ਨਾਲੇ
ਇੰਨਾ ਸਿਖਰ ਦੁਪਹਿਰਾ ਗਰਮੀ ਹੁੰਦੀ ਹੈ।
ਚੱਲ ਕੋਈ ਨਾ ਭਾਈ, ਅੱਜ ਤਾਂ ਵੇਖ ਤੂੰ ਫੜ ਲਈ ਆਪ ਹੱਥੀ ਵੜਦੀ, ਤੇ ਕੱਲ ਨੂੰ ਜਾਣ ਲੱਗੀ ਨਾ ਤੇ ਮੈਂ ਸੋਟੀ ਕੋਲੇ ਰੱਖੂੰਗੀ, ਬਾਹਰ ਨਹੀਂ ਮੈਂ ਟੱਪਣ ਦਿੰਦੀ।
ਆ ਮੈਂ ਤੈਨੂੰ ਦੱਸਦਾ ਵਾ ਵੀ ਜੇ ਮੇਰੇ ਮੱਕ ਵੱਢਿਆ ਗਿਆ, ਮੈਂ ਨਾ ਤੁਹਾਡਾ ਧਰੂੰਗਾ ਭਾਈ, ਹੁਣ ਉਹ ਤੈਨੂੰ ਸਮਝਾ ਲਓ।
ਚੱਲ ਕੋਈ ਨਾ ਭਾਈ, ਤੇਰਾ ਤਾਂ ਹੱਕ ਹੀ ਸੀ।
ਹਾਂ।
ਹੋਰ ਚਾਹ ਬਣਾ ਕੇ ਲਿਆਵਾਂ?
ਨਾ ਬਸ, ਚਾਹ ਤਾਂ ਪਿਆਤੀ, ਕੋਈ ਨਾ ਭਾਬੀ।
ਲੈ ਕੀ ਲੋੜਾ ਲਿਆਉਂਦੀ ਐ, ਘਰੋਂ ਚੱਕ ਕੇ ਪੱਲੀ ਮੌਜਾਂ ਨਾਲ ਤੁਰ ਜਾਂਦੀ ਐ। ਗਾਹਾਂ ਉੱਥੇ ਹ- ਸੱਸ ਦੇ ਹਾਰ ਫਵਾਉਣ ਜਾਂਦੀ ਐ ਤੂੰ। ਲੋਕਾਂ ਦੇ ਐਂ ਵੜਦੀ ਫਿਰਦੀਆਂ ਬਾਣਾ ਚ, ਅਗਲੇ ਤਾਂ ਲਾਂਭਾ ਦੇਣਗੇ ਹੀ। ਜਦੋਂ ਕਿਸੇ ਨੇ ਦਾਵਾ ਕਰਤਾ ਨਾ, ਨਾਲੇ ਭੱਜੀ ਫਿਰੂਗੀ, ਨਾਲੇ ਦੂਜਿਆਂ ਨੂੰ ਦੁਖੀ ਕਰੂਗੀ। ਨੀ ਮੀਤ, ਮੀਤ,
ਹਾਂਜੀ ਮੰਮੀ ਜੀ।
ਮੇਰੀ ਗੱਲ ਸੁਣ ਮੀਤ, ਮੈਂ ਤੈਨੂੰ ਐਂ ਕਹਿੰਦੀ ਸੀ ਵੀ ਉਧਰ ਕਿਰਨਾਂ ਦੇ ਨਾ ਬਾਹਲਾ ਮੂੰਹ ਨਾ ਲੱਗਿਆ ਕਰ।
ਹੂੰ। ਮੰਮੀ, ਕਿਰਨਾਂ ਦੇ ਮੂੰਹ ਮੈਂ ਕਿੱਥੋਂ ਲੱਗਦੀ ਆ? ਹੁਣ ਜਦੋਂ ਕੋਈ ਐ ਹੁੰਦਾ ਕੰਮ ਧੰਦਾ, ਉਦੋਂ ਲੱਗਣਾ ਪਈ ਜਾਂਦਾ। ਆਖਰ ਨੂੰ ਮੇਰੀ ਜਠਾਣੀ ਆ, ਹਨਾ? ਬਾਹਰ ਅੰਦਰ ਜਾਣਾ ਹੁੰਦਾ, ਉਦੋਂ ਕੰਮ ਆਉਣਾ ਪੈਂਦਾ ਇੱਕ ਦੂਜੇ ਦੇ। ਵੀ ਆਏਂ ਆ ਚੱਲ ਆਹ ਜਿਹੜਾ ਖੇਤ ਖੂਤ ਤੁਰੀ ਫਿਰਦੀ ਰਹਿੰਦੀ, ਉਹ ਤਾਂ ਨਹੀਂ ਮੈਂ ਜਾਂਦੀ ਉਹਦੇ ਨਾਲ।
ਮੇਰੀ ਗੱਲ ਸੁਣ, ਅੱਜ ਤਾਂ ਵੇਖ ਤੇਰਾ ਚਾਚਾ ਲਾਂਭਾ ਲੈ ਕੇ ਆ ਗਿਆ, ਠੀਕ ਹੈ ਨਾ?
ਹਾਂ। ਅੱਛਾ।
ਕੱਲ ਨੂੰ ਕੋਈ ਹੋਰ ਲਾਂਭਾ ਲੈ ਕੇ ਆ ਜਾਊਗਾ।
ਨਾ ਚਾਚਾ ਕਿਹੜਾ ਕਾਹਦਾ ਲਾਂਭਾ ਲੈ ਕੇ ਆ ਗਿਆ?
ਉਹਨਾਂ ਦੇ ਮੱਕ 'ਚ ਵੜ ਗਈ ਹੁਣ, ਹੈਪੀ ਕੇ ਮੱਕ 'ਚ ਵੜ ਗਈ।
ਕਿਹਨਾਂ ਦੇ? ਇਹ?
ਹਾਂ,
ਹਾਏ ਮੈਂ ਮਰ ਜਾ। ਨਾ ਇਹ ਕਾਹਤੋਂ ਵੜ ਗਈ ਮੱਕ ਚ, ਕੀ ਕਰਨ ਵਾਗੀ ਇਹ?
ਮੱਕ ਵੱਢਣ ਵੀ ਅਗਲੇ ਨੇ ਤਾਂ ਚਾਰ ਵਾਸਤੇ ਬੀਜਿਆ, ਵੀ ਤੂੰ ਗਾਹਾਂ ਮੱਕ ਵੱਢਣ ਲੱਗ ਗਈ, ਗਾਹਾਂ ਉੱਥੇ ਬੀਜ ਕੇ ਆਈ ਸੀ।
ਉਹੀ ਤਾਂ ਗੱਲ ਆ, ਗਲਤ ਗੱਲ ਆ ਫਿਰ। ਆ ਤਾਂ ਇਹ ਤਾਂ ਇੱਕ ਤਰ੍ਹਾਂ ਦੀ ਚੋਰੀ ਦਾ ਇਲਜ਼ਾਮ ਲੱਗ ਗਿਆ ਹੈ ਫਿਰ।
ਚੋਰੀ ਦਾ ਐਡਾ ਲਾਂਭਾ ਦੇ ਕੇ ਗਿਆ ਅਗਲਾ, ਸਮਾਧੀ ਨਾਲੇ ਕਹਿ ਕੇ ਗਿਆ, ਕਹਿੰਦਾ ਮੈਂ ਤਾਂ ਦਾਵਾ ਕਰੂੰਗਾ। ਮੈਂ ਕਿਹਾ ਵੇਖ ਭਾਈ,
ਨਾ ਮੰਮੀ, ਆਪਣੇ ਘਰੇ ਲਾਂਭਾ ਦੇ ਕੇ ਗਿਆ?
ਹੋਰ ਲਾਂਭਾ ਦੇ ਕੇ ਗਿਆ।
ਲੈ ਫਿਰ ਤੁਸੀਂ ਕਹਿਣਾ ਸੀ ਭਾਈ ਸਾਡੇ ਨਾਲ ਤਾਂ ਅੱਡ ਬੈੱਡ ਆ ਗਈ, ਉਦੋਂ ਸਾਡੇ ਨਾਲ ਆਡੇ ਲਾਈ ਰੱਖ।
ਤੇ ਕਹਿਤੀ ਸੀ, ਮੈਂ ਕਿਹਾ ਭਾਈ ਮੁੰਡਾ ਕਾਹਦਾ ਮੁੱਕ ਗਿਆ, ਹੱਥੋਂ ਨਿਕਲ ਗਈ ਇਹ ਤਾਂ, ਚੁੱਪ ਕਰਕੇ ਪੱਲੀ ਚੱਕ ਕੇ ਜਾ ਵੜਦੀ ਐ।
ਹੂੰ।
ਲੰਘਦੀ ਤਾਂ ਮੈਂ ਜ਼ਰੂਰ ਵੇਖੀ ਐ, ਵੀ ਕੋਈ ਟਾਈਮ ਹੁੰਦਾ ਕੱਖ ਵੱਢਣ ਦਾ ਵੀ।
ਮੰਮੀ, ਉਹ ਤਾਂ ਚੱਲ ਮੈਂ ਮੰਨ ਗਈ ਤੁਹਾਡੀ ਗੱਲ ਮੰਮੀ, ਵੀ ਇਹਦੀ ਗਲਤੀ ਹੈ। ਪਹਿਲੀ ਗੱਲ ਤਾਂ ਕਿਸੇ ਦੇ ਖੇਤ ਜਾਣਾ ਹਨਾ, ਜੇ ਵਗ ਵੀ ਗਈ ਤੂੰ ਕੱਲੇ ਕੱਖ ਖੋਤਲਾ ਵਿੱਚੋਂ ਕਾਹਤੋਂ ਮੱਕ ਵੱਢਦੀ ਆ ਅਗਲੇ ਦਾ? ਐਡੀ ਵੱਡੀ ਗਲਤੀ ਕਰਕੇ ਅਗਲਾ ਹੁਣ ਲਾਂਭਾ ਦੇਗਾ। ਨਾਲੇ ਤੂੰ ਉਹਨੂੰ ਚਾਚੇ ਨੂੰ ਲਾਂਭਾ ਦੇਣਾ, ਇਹਨੂੰ ਕਹਿਣਾ ਸੀ ਵੀ ਭਾਈ ਸਾਡੇ ਘਰੇ ਕਿਉਂ ਲਾਂਭਾ ਦੇਣਾ, ਉਹਦੇ ਕੋਲ ਜਾ।
ਉਹ ਫਿਰ ਮਿਲੀ ਨਹੀਂ ਹੋਣੀ ਘਰੇ, ਕੀ ਪਤਾ ਕਿੱਥੇ ਜਾ ਕੇ ਬੈਠ ਗਈ ਹੋਊਗੀ। ਤਾਈਓ ਤਾਂ ਪਹਿਲੇ ਹੀ ਸਮਾਂ ਦੀ ਅੱਡ ਕਰਤੀ ਸੀ, ਜੇ ਹੁਣ ਨਾਲ ਹੁੰਦੀ ਤਾਂ ਅੱਖਾਂ 'ਚ ਰੜਕਦੀ ਰਹਿੰਦੀ।
ਅਗਲਾ ਐਂ ਵੀ ਡਰ ਜਾਂਦਾ ਮੰਮੀ। ਹਾਂ, ਬਾਕੀ ਸਿਰ ਅਗਲਾ ਐਂ ਵੀ ਜ਼ਿਮੀਦਾਰ ਜੱਟ ਜ਼ਿਮੀਦਾਰ ਐਂ ਡਰ ਜਾਂਦਾ ਵੀ ਕੱਲੀ ਤੀਵੀਂ ਘਰੇ ਆ ਤੇ ਮੇਰੇ ਤੇ ਕੋਈ ਇਲਜ਼ਾਮ ਨਾ ਲੱਗ ਜੇ, ਵੀ ਇਦੋਂ ਤਾਂ ਮੈਂ ਜਾਵਾਂ ਹੀ ਨਾ, ਹਨਾ।
ਅਗਲਾ ਤਾਂ ਸਾਰੇ ਪਾਸੇ ਹੀ ਡਰਦਾ।
ਇਸ ਗੱਲੋਂ ਮੈਨੂੰ ਭੈੜੀ ਲੱਗਦੀ ਹੈ ਸੱਚੀ, ਲੈ ਕੱਲੀ ਚੱਕ ਕੇ ਆਹ ਪੱਲੀ ਦਾਤੀ ਜੀ ਤੁਰੀ ਫਿਰਦੀ ਰਹਿੰਦੀ ਆ। ਮੈਨੂੰ ਤਾਂ ਨਾ ਸੱਚੀ ਇਸ ਗੱਲਾਂ ਦੀ ਸ਼ਰਮ ਆਉਂਦੀ ਹੈ। ਇਦੋਂ ਤਾਂ ਪਸ਼ੂ ਨਾ ਰੱਖੇ। ਕੀ ਆ, ਕੱਲੀ ਜਣੀ ਹੈਗੀ ਆ, ਪਾਈਆ ਦੁੱਧ ਨੂੰ ਮੁੱਕਦਾ ਨਹੀਂ ਹੈਗਾ। ਐਡਾ ਵਿੱਢਣਾ ਵਿੱਢਿਆ ਇਹਨੇ, ਪਹਿਲਾਂ ਕੱਖ ਲਿਆਉਂਦੀ ਆ, ਫਿਰ ਖੋਤਦੀ ਆ, ਫਿਰ ਪਾਉਂਦੀ ਆ, ਉਹੀ ਖਪੀ ਜਾਂਦੀ ਰਹਿੰਦੀ ਆ। ਇਦੋਂ ਤਾਂ ਚਾਰ ਘਰਾਂ ਦਾ ਕੰਮ ਕਰ ਲੇ ਤੇ ਆਪਦਾ ਗੁਜ਼ਾਰਾ ਕਰੀ ਜਾਊਗੀ। ਇਕੱਠ 'ਚ ਤਾਂ ਨਹੀਂ ਇਹ ਤੋਂ ਰਿਹਾ ਗਿਆ ਉਦੋਂ। ਹੁਣ ਤਾਂ ਲੱਖ ਨਰਮ ਹੋਈ ਫਿਰਦੀ ਹੈ, ਪਹਿਲਾਂ ਤਾਂ ਬਥੇਰੀ ਨ- ਭੈੜੀ ਸੀਗੀ। ਉਹ ਗੱਲਾਂ ਭੁੱਲੀਆਂ ਤਾਂ ਨਹੀਂ ਜਾਂਦੀਆਂ ਹੁੰਦੀਆਂ।
ਚੱਲ ਕੋਈ ਨਾ, ਤੂੰ ਬਾਹਲਾ ਨਾ ਇਹਨੂੰ ਮੂੰਹ ਨਾ ਲਾਇਆ ਕਰ। ਜੇ ਕੋਈ ਗੱਲ ਕਵੇ ਵੀ, ਜੇ ਪਿੰਡ ਪੁੰਡ 'ਚ ਜਾਣ ਜੂਣ ਨੂੰ, ਸਿੱਧਾ ਜਵਾਬ ਦੇ ਦਿਆ।
ਨਾ ਨਾ ਮੰਮੀ। ਲੂਗਾ।
ਐ ਬੰਟੂ ਨੂੰ ਤਾਂ ਮਾੜਾ ਜਿਹਾ ਧਜਾ ਲੈਂਦੀ ਆ ਉਹ, ਆਪਣੇ ਤਾਂ ਬੰਟੂ ਥੋੜ੍ਹਾ।
ਬੰਟੂ ਤਰਸ ਕਰਦਾ ਉਹਦਾ ਤਾਂ ਤੇ ਜਾਂਦਾ, ਉਹਨੂੰ ਐ ਹੁੰਦਾ ਮੇਰੀ ਭਰਜਾਈ ਹੈ ਵੱਡੀ। ਪਹਿਲਾਂ ਉਹਨੇ ਚੱਲ ਐ ਸੀਗਾ ਵੱਡੀ ਸੀਗੀ।
ਚੱਲ ਮੇਰੀ ਗੱਲ ਸੁਣ ਮੀਤ, ਤੂੰ ਵਾਰ ਬੂਰ ਲਾ ਲਾ ਤੇ ਮੈਂ ਨਾ ਉਹਨੂੰ ਖਿੱਚ ਕੇ ਆਉਣੀ ਆ ਉਹਦੇ ਕੰਨ।
ਹਾਂ। ਚੱਲ ਠੀਕ ਹੈ ਮੰਮੀ, ਜਾਇਆ ਫਿਰ। ਕੋਈ ਨਹੀਂ, ਐ ਕਰ, ਉਹ ਤਾਂ ਬਾਹਰੋਂ ਹੀ ਕੁੰਡਾ ਲਾ ਜੀ ਹੈ ਤੂੰ, ਇਧਰੋਂ ਮੈਂ ਜਾਲੀਆਂ ਜੁਲੀਆਂ ਲਾ ਕੇ ਅੰਦਰ ਬਹਿ ਜਾਂਦੀ ਆ।
ਹਾਂ, ਉਧਰੋਂ ਜਾਲੀਆਂ ਜੂਲੀਆਂ ਲਾ ਲਈ ਚੰਗਾ, ਤੇ ਆਪਦੀ ਚਾਹ ਦੀ ਘੁੱਟ ਬਣਾ ਕੇ ਪੀ ਲਈ ਪੁੱਤ।
ਚੰਗਾ ਮੰਮੀ। ਬਸ ਚਾਹ ਤਾਂ ਮੈਂ ਤੇਰੇ ਆਈ ਤੇ ਹੀ ਬਣਾਉਂਗੀ ਫਿਰ।
ਚੰਗਾ।
ਹੋਰ ਕੀ ਆ।
ਲੈ, ਹਾਏ ਵੀ ਮੇਰਾ ਰੱਬਾ, ਸੱਚੀ ਲੈ ਲਾਂਭੇ ਦਵਾਉਂਦੀ ਫਿਰਦੀ ਹੈਗੀ। ਮੈਨੂੰ ਤਾਂ ਸੱਚੀ ਆਪ ਆਏ ਸ਼ਰਮ ਜਿਹੀ ਆਉਂਦੀ ਹੈ, ਪਤਾ ਨਹੀਂ ਮੈਂ ਖੇਤ ਕੰਦੇ ਕਦੇ ਗਈ ਨਹੀਂ ਹੈਗੀ। ਚੱਲ ਅੰਦਰ ਜਾ ਕੇ ਬੈਠਾ, ਮੰਮੀ ਕਹਿੰਦੀ ਸੀ ਅੱਜ ਕੱਲ੍ਹ ਟਾਈਮ ਨਹੀਂ ਹੈਗਾ।
ਏ ਰੱਬਾ, ਜਲਦੀ ਜਲਦੀ ਕੰਮ ਜਾ ਨਿਬੇੜ ਲਾਂ। ਮੰਮੀ,
ਨਾ ਹੁਣ ਸੁੰਬਰਦੀ ਐ ਭਾਈ?
ਮੈਂ ਮੰਮੀ ਹਰਾ ਜਿਹਾ ਲੈਣ ਵਗ ਗਈ ਸੀਗੀ।
ਅੱਛਾ, ਫਿਰ ਸਰਿਆ ਨਹੀਂ ਤੈਨੂੰ ਹੈ ਬਾਹਰ ਜਾਏ ਬਿਨਾ?
ਮੰਮੀ, ਬਾਹਰ ਜਾਣ ਦੀ ਕੀ ਗੱਲ ਕਰਦੇ ਹੁੰਦੇ ਹੋ? ਕੰਮ ਧੰਦਾ ਹੁਣ ਮੈਨੂੰ ਫਿਰ ਆਪ ਨੂੰ ਕਰਨਾ ਪਊਗਾ, ਹੋਰ ਹੁਣ ਕੌਣ ਕਰੂਗਾ?
ਫਿਰ ਮੇਰੀ ਗੱਲ ਸੁਣ ਭਾਈ, ਊਂ ਤਾਂ ਸਾਰਾ ਦਿਨ ਕਰਦੀ ਐ ਬੰਟੂ ਬਾਈ ਬੰਟੂ ਬਾਈ ਬੰਟੂ ਬਾਈ, ਹਰਾ ਤਾਂ ਲਿਆਉਂਦਾ ਹੁੰਦਾ ਤੇ ਉਹ ਤੋਂ ਇੱਕ ਟੋਕਰਾ ਲਿਆਉਂਦੀ।
ਮੰਮੀ, ਮੇਰੀ ਗੱਲ ਸੁਣੋ, ਕਿੰਨਾ ਕੁ ਚਿਰ ਕੋਈ ਮੇਰਾ ਕਰੂਗਾ? ਅਕਸਰ ਨੂੰ ਤਾਂ ਮੈਨੂੰ ਆਪ ਨੂੰ ਕਰਨਾ ਪਊਗਾ, ਬਾਹਰ ਵੀ ਜਾਣਾ ਪਊਗਾ, ਕੰਮ ਧੰਦਾ ਵੀ ਕਰਨਾ ਪਊਗਾ, ਸਾਰਾ ਕੰਮ ਹੁਣ ਮੈਨੂੰ ਅਕਸਰ ਨੂੰ ਕਰਨਾ ਹੀ ਪਊਗਾ।
ਜੇ ਤੈਨੂੰ ਕੰਮ ਕਰਨਾ ਪਊਗਾ ਨਾ, ਸੋਚ ਸਮਝ ਕੇ ਅਗਲੇ ਦੇ ਬਾਣ 'ਚ ਵੜਦੇ ਹੁੰਦੇ ਆ। ਤੈਨੂੰ ਆਈ ਨਹੀਂ ਪਤਾ, ਕਿਸੇ ਨੇ ਦੱਸਿਆ ਲੱਖਣ ਖਾਨੇ 'ਚ ਪਾਇਆ। ਸਾਰਾ ਦਿਨ ਤਾਂ ਪਹਿਲਾਂ ਮੇਰੇ ਪੁੱਤ ਨਾਲ ਲੜਦੀ ਰਹਿੰਦੀ ਸੀ, ਹੁਣ ਉਹਨੂੰ ਖਾ ਗਈ, ਹੁਣ ਤੂੰ ਖੁੱਲੀ ਹੋ ਗਈ।
ਮੰਮੀ, ਤੁਸੀਂ ਸਾਰਾ ਦਿਨ ਇਹ ਗੱਲਾਂ ਕੀ ਕਰਦੇ ਰਹਿੰਦੇ ਹੋ, ਖਾ ਗਈ ਖਾ ਗਈ। ਮੈਂ ਕੀ ਕੀਤਾਗਾ? ਮੇਰੇ ਵੀ ਸਿਰ ਦਾ ਸਾਈਂ ਸੀ। ਜੇ ਤੁਹਾਡਾ ਪੁੱਤ ਸੀ ਤਾਂ ਮੇਰਾ ਵੀ ਕੁਝ ਲੱਗਦਾ ਸੀ। ਜਿੰਨਾ ਦੁੱਖ ਸੋਨੂੰ ਆ, ਇਹ ਤੋਂ ਜ਼ਿਆਦਾ ਦੁੱਖ ਮੈਨੂੰ ਆ।
ਜੇ ਤੈਨੂੰ ਦੁੱਖ ਹੁੰਦਾ ਨਾ, ਤੈਨੂੰ ਐਂ ਵੀ ਪਤਾ ਹੋਣਾ ਚਾਹੀਦਾ ਵੀ ਅਗਲੇ ਦਾ ਮੱਕ ਤਾਂ ਚਾਰ ਵਾਸਤੇ ਬੀਜਿਆ, ਤੂੰ ਦਵਾ ਦਾ ਮੱਕ ਚਾਰਨ ਲੱਗ ਗਈ।
ਮੰਮੀ, ਮੈਂ ਕੋਈ ਮੱਕ ਨਹੀਂ ਸੀ, ਮੈਂ ਤਾਂ ਘਾਹ ਵੱਢੀ ਜਾਂਦੀ ਸੀ। ਉਹ ਮੈਂ ਇੱਕ ਘਾਹ ਮੱਕ ਤੇ ਟਾਈਮ ਬਾਹਲਾ ਲੱਗੀ ਜਾਂਦਾ ਸੀ, ਤਿੱਕੜ ਦੁਪਹਿਰਾ ਹੋਈ ਜਾਂਦਾ ਸੀ। ਮੈਂ ਕਿਹਾ ਚੱਲ ਥੋੜ੍ਹਾ ਜਿਹਾ ਵੱਢ ਲੈਂਦੀ ਹਾਂ, ਸੂਣ ਵਾਲੀ ਹੈ ਝੋਟੀ, ਕੀ ਪਤਾ ਕਦੋਂ ਸੂਪੇ, ਮਗਰੋਂ ਕਿਹੜਾ ਕੋਈ ਖਿਆਲ ਰੱਖਣ ਵਾਲਾ ਹੈਗਾ? ਆਪਦਾ ਮੈਨੂੰ ਆਪ ਹੀ ਕਰਨਾ ਪੈਂਦਾ।
ਜੇ ਤੈਨੂੰ ਆਪ ਦਾ ਆਪ ਕਰਨਾ ਪੈਂਦਾ, ਜਦੋਂ ਤੇਰਾ ਪਤੰਦਰ ਅੱਡ ਹੁੰਦਾ ਸੀ ਉਦੋਂ ਕਹਿ ਸਕਦੀ ਸੀ ਵੀ ਮੈਂ ਤਾਂ ਭਾਈ ਨਾਲ ਹੀ ਰਹੂੰ ਇਕੱਠ ਦੇ। ਉਹ ਤਾਂ ਤੈਨੂੰ ਵੀ ਐਂ ਸੀ ਵੀ ਪਤਾ ਨਹੀਂ ਮੈਂ ਇਕੱਲੀ ਹੋ ਕੇ ਕਿੰਨੇ ਕੁ ਨਾਵੇਂ ਨੂੰ ਜੱਫੇ ਪਾ ਲੂੰਗੀ। ਐਂ ਨਹੀਂ ਭਾਈ ਜੱਫੇ ਪੈਂਦੇ ਹੁੰਦੇ ਨਾਵਿਆਂ ਨੂੰ।
ਮੰਮੀ, ਅੱਡ ਕੌਣ ਹੋਇਆ ਤੇ ਕਿਹਨੇ ਕਰਿਆ ਮੈਨੂੰ ਸਭ ਪਤਾ ਗਾ। ਹੁਣ ਜੇ ਤੁਸੀਂ ਮੈਨੂੰ ਇਹ ਦੂਸ਼ਣ ਲਾਉਣੇ ਆ ਤਾਂ ਲਾਈ ਜਾਓ।
ਚੱਲ ਕੋਈ ਨਾ ਭਾਈ, ਤੇਰੇ ਨਾਲ ਮੱਥਾ ਮਾਰੇ ਦਾ ਫਾਇਦਾ ਨਹੀਂ। ਤੂੰ ਤਾਂ ਵੇਖ ਜਿਹੜਾ ਕੁਛ ਕਰਨਾ ਉਹੀ ਕਰੀ ਜਾਣਾ। ਬਾਕੀ ਨਾਲੇ ਨਾ ਸੋਚ ਸਮਝ ਕੇ ਅਗਲੇ ਦੇ ਬਾਂਹ 'ਚ ਵੜੀਦਾ ਹੁੰਦਾ। ਆਪਣਾ ਆਪ ਆਪਦਾ ਖੇਤ ਹੈਗਾ, ਆਪਦੇ ਖੇਤੋਂ ਨਹੀਂ ਲਿਆ ਸਕੀ ਕੱਖ। ਉੱਥੇ ਤਾਂ ਮੈਨੂੰ ਲੱਗਦਾ ਤੈਨੂੰ ਐਂ ਹੋਊਗਾ ਵੀ ਮੈਂ ਦੂਰ ਜਾਣ ਤੋਂ ਡਰਦੀ ਐ।
ਮੰਮੀ, ਆਪਦਾ ਖੇਤ ਆਪਦਾ ਖੇਤ ਹੋਵੇ ਤਾਂ ਮੈਨੂੰ ਲੋਕਾਂ ਦੇ ਖੇਤਾਂ 'ਚ ਧੱਕੇ ਖਾਣ ਦੀ ਕੀ ਲੋੜ ਹੋਵੇ? ਦਿੱਤਾ ਤਾਂ ਤੁਸੀਂ ਮੈਨੂੰ ਆਹ ਸੜਿਆ ਜਿਹਾ ਕਮਰਾ ਗਾ, ਆਪਦਾ ਖੇਤ 'ਚ ਮੈਂ ਬਾਣ ਤੁਸੀਂ ਮੈਨੂੰ ਕਿੱਥੋਂ ਦਿੰਦੇ ਹੋਗੇ?
ਬਾਣ ਜੇ ਤੈਨੂੰ ਦੇ ਦਗੇ, ਫਿਰ ਤੇਰੇ ਪੇਕੇ ਕੰਜਰ ਆ ਕੇ ਬੈਠ ਜਾਣਗੇ।
ਆਹੀ ਗੱਲਾਂ ਦਾ ਤਾਂ ਝੋਰਾ ਮੰਮੀ, ਤੁਸੀਂ ਜੇ ਹਾਂ ਬੇਈਮਾਨਾ ਲੈ ਕੇ ਚੱਲਦੇ ਹੋ ਤਾਂ ਤਾਂ ਮੈਨੂੰ ਖੇਤਾਂ 'ਚ ਧੱਕੇ ਖਾਣੇ ਪੈਂਦੇ ਆ, ਤਾਂ ਮੈਨੂੰ ਗੋਹੇ ਕੂੜੇ ਕਰਨੇ ਪੈਂਦੇ ਆਗੇ।
ਜੇ ਤੂੰ ਸਿਆਣੀ ਹੋਵੇਂ ਨਾ, ਉਧਰ ਰਲ ਕੇ ਮੀਤ ਨਾਲ ਕੰਮ ਕਰਵਾ ਦਿਆ ਕਰੇ। ਬੰਟੂ ਹਰਾ ਲਿਆਉਂਦਾ, ਉਹ ਹਰਾ ਪਾ ਦਿਆ ਕਰੇ। ਐਵੇਂ ਲੋਕਾਂ ਦੇ ਤੁਰਿਆ ਨਹੀਂ ਫਰੀਦਾ ਹੁੰਦਾ। ਜਦੋਂ ਸਾਰੇ ਟੱਬਰ ਘਰੇ ਬੈਠਾ ਤੇ ਤੈਨੂੰ ਕੱਲੀ ਨੂੰ ਕੀ ਲੋੜ ਹੈ ਬਾਣਾ ਚ ਭੌਂਕਦੀ ਨੂੰ?
ਬਸ ਕਰੋ ਮੰਮੀ, ਤੁਸੀਂ ਤਾਂ ਦਿਨ ਰਾਤ ਤਾਂ ਤੁਸੀਂ ਮੈਨੂੰ ਮਿਹਣੇ ਦਿੰਦੇ ਰਹਿੰਦੇ ਹੋ। ਕਿਹੜੇ ਮੂੰਹ ਨਾਲ ਮੈਂ ਜਾਇਆ ਕਰਾਂ, ਕਿਹੜੇ ਮੂੰਹ ਨਾਲ ਮੈਂ ਸੋਤੋਂ ਚੀਜ਼ ਮੰਗਿਆ ਕਰਾਂ ਜਾ ਕੇ? ਮੀਤ ਨੂੰ ਤੁਸੀਂ ਮੇਰੇ ਮੱਥੇ ਨਹੀਂ ਲੱਗਣ ਦਿੰਦੇ, ਕਿਉਂ ਇੰਨੀ ਮਾੜੀ ਆ ਮੈਂ?
ਮਾੜੀ ਭਾਈ ਆਪਦੀ ਆਪ ਬਣਦੀ ਆ। ਅਗਲਾ ਦਾਵੇ ਦਾ ਲਾਂਭਾ ਦੇ ਕੇ ਗਿਆ ਵੀ ਮੈਂ ਦਾਵਾ ਕਰੂੰਗਾ, ਹੁਣ ਭੁਗਤ ਲਈ ਆਪੇ। ਤੈਨੂੰ ਤਾਂ ਸਮਝਾਉਣ ਚ ਹੀ ਨਹੀਂ ਫਾਇਦਾ।
ਹਾਏ ਰੱਬਾ, ਹੁਣ ਤੂੰ ਦੱਸ ਮੈਂ ਕੀ ਕਰਾਂ? ਦੇਖ ਲਾ, ਪਹਿਲੀ ਗੱਲ ਤਾਂ ਫਰਕ ਰੱਖਦੇ ਨੇ ਮੇਰੇ ਨਾਲ, ਮੀਤ ਨੂੰ ਕੀ ਤੇ ਮੈਨੂੰ ਕੀ ਸਮਝਦੇ ਨੇ। ਜੇ ਅੱਜ ਮੈਂ ਇਕੱਲੀ ਰਹਿ ਗਈ, ਮੇਰੇ ਤੇ ਵਕਤ ਪਿਆ, ਤਾਂ ਆਪਦਾ ਢਿੱਡ ਭਰ ਕੇ ਮੈਂ ਖਾਣ ਜੋਗੀ ਵੀ ਨਹੀਂ ਹੈਗੀ। ਜੇ ਮੈਂ ਕੰਮ ਕਰਦੀ ਆ ਤਾਂ ਮਾੜੀ, ਜੇ ਮੈਂ ਘਰੇ ਬਹਿੰਦੀ ਆ ਤਾਂ ਮਾੜੀ। ਮੈਂ ਕਰਾਂ ਤਾਂ ਕੀ ਕਰਾਂ? ਵਿਧਵਾ ਬੁੜੀ ਦਾ ਵੀ ਕੋਈ ਜ਼ਿੰਦਗੀ ਨਹੀਂ ਹੁੰਦੀ ਗੀ।